ਪ੍ਰਿਆ ਨੂੰ ਕਹਦੇ ਵੀ ਗਵਾਹੀ ਮੁੱਕਰ ਜੂ, ਤੇ ਮੈਂ ਕਹਿਤਾ ਆਹ ਗੱਲ ਹੋਈ ਹੈ। ਫਿਰ ਉਸ ਤੋਂ ਬਾਅਦ ਉਹ ਮੁੰਡੇ ਨੇ ਐਂ ਕਿਹਾਗਾ, ਕਹਿੰਦਾ ਪ੍ਰਿਆ ਨੂੰ ਤਾਂ ਕਹਿੰਦਾ ਬਠਿੰਡੇ ਚ ਉਹਦੇ ਕਹਿੰਦਾ ਕਿ ਕੱਢ ਲੈਣਗੇ, ਕਹਿੰਦਾ ਉਹ ਆਹ ਗੱਲ ਹੋਈ ਹੈ। ਉਹ ਇਹ ਸਾਡੇ ਘਰੇ ਆਇਆ ਸੀਗਾ, ਪ੍ਰਿਆ ਸੀ, ਉਹ ਪ੍ਰਿਆ ਨੂੰ ਕਹਿੰਦਾ ਸੀਗਾ, ਉਹ ਮੁੰਡਾ ਆਇਆ ਸੀ, ਉਹ ਐਂ ਆਂਦਾ ਸੀਗਾ, ਕਹਿੰਦਾ ਵੀ ਐਂ ਕਰਕੇ, ਕਹਿੰਦਾ ਵੀ 3-4 ਲੱਖ ਰੁਪਈਆ ਦੇ ਦਿਆਂਗੇ ਤੇ ਕਹਿੰਦਾ ਵੀ ਗਵਾਹੀ ਮੁੱਕਰ ਜੇ। ਤੇ ਮੈਂ ਕਿਹਾ ਵੀ ਮੈਂ ਤਾਂ ਇਹ ਗੱਲ 'ਚ ਹੋ ਨਹੀਂ ਸਕਦੀ ਵੀ ਮੇਰੀ ਕੁੜੀ ਕੰਮ ਕਰਦੀ, ਉਹਦੇ ਨਾਲ ਗੱਲ ਕਰ ਸਕਦੇ ਹੋ ਤੁਸੀਂ। ਪ੍ਰਿਆ ਨੂੰ ਕਹਿੰਦੇ ਸੀਗੇ ਵੀ ਆਇਆ ਸੀ ਸਾਡੇ ਘਰੇ ਹੈਪੀ, ਉਹ ਕਹਿੰਦਾ ਸੀਗਾ ਵੀ, ਕਹਿੰਦਾ ਵੀ ਐਂ ਕਰਕੇ ਵੀ ਪੈਸੇ ਦੇ ਦੂੰਗਾ, ਕਹਿੰਦਾ 3-4 ਲੱਖ ਰੁਪਈਆ ਕਹਿੰਦਾ, ਤੇ ਵੀ ਕਹਿੰਦਾ ਵੀ ਇਹਨੂੰ ਕਹਿ ਗਵਾਹੀ ਮੁੱਕਰ ਜੇ। ਮੈਂ ਕਿਹਾ ਵੀ ਇਸ ਗੱਲ 'ਚ ਵੀ ਮੈਂ ਨਹੀਂ ਹੈਗੀ, ਵੀ ਮੈਂ ਕੁੜੀ ਨੂੰ ਫੋਨ ਕਰਕੇ ਮੈਂ ਕੁੜੀ ਨੂੰ ਕਹੂੰਗੀ ਵੀ ਹੈਪੀ ਆਇਆ ਸੀਗਾ ਭਾਈ ਬਖਤੌਰ ਤੋਂ, ਵੀ ਉਹ ਐਂ ਕਹਿ ਕੇ ਗਿਆ ਸੀਗਾ ਵੀ ਜੇ ਤਾਂ ਗਵਾਹੀ ਮੁੱਕਰ ਜੂਗੀ ਤਾਂ ਠੀਕ ਆ, ਜੇ ਨਹੀਂ ਗਵਾਹੀ ਮੁੱਕਰ ਸਕਦੀ ਤੇ ਵੀ ਫਿਰ ਅਸੀਂ 2-1.5 ਸਾਲ ਤੋਂ ਉਹ ਆ ਜਾਣਗੇ ਬਾਹਰ, ਤੇ ਉਦੋਂ ਬਾਅਦ ਵੀ ਉਹ ਆਪ ਹੀ ਆ ਕੇ ਦੇਖ ਲੈਣਗੇ ਪ੍ਰਿਆ ਨੂੰ, ਉਹਦੀ ਭਾਲ ਲੈਣਗੇ ਬਠਿੰਡੇ 'ਚੋਂ। ਆਹੀ ਗੱਲ ਕਰੀ ਸੀਗੀ। ਉਹ ਭਾਈ ਬਖਤੌਰ ਦਾ ਸੀਗਾ ਤੇ ਉਹ ਹੈਪੀ ਨਾਂ ਗਾ ਉਹਦਾ ਮੁੰਡੇ ਦਾ। ਪਹਿਲਾਂ ਪਿਛਲੇ ਸਾਲ ਲੈ ਕੇ ਜਾਂਦਾ ਹੁੰਦਾ ਸੀ, ਉਹ ਡਰਾਈਵਰ ਸੀਗਾ ਗੱਡੀ ਦਾ, ਤੇ ਉਹ ਲੈ ਕੇ ਜਾਂਦਾ ਹੁੰਦਾ ਸੀ, ਕੁੜੀ ਨੂੰ ਛੱਡ ਕੇ ਜਾਂਦਾ ਸੀ, ਉਸੇ ਕਰਕੇ ਵੀ ਸਾਡਾ ਘਰ ਜਾਣਦਾ ਸੀਗਾ ਉਹ। ਉਹ ਕੱਲ ਆਇਆ ਸੀਗਾ ਫਿਰ ਸਾਡੇ ਘਰੇ। ਡਾਂਸ ਕਰਦੀ ਸੀਗੀ ਇਹ, ਸਾਡੀ ਕੁੜੀ ਨਾਲ ਸੀਗੀ, ਕੁੜੀ ਸੀ ਤੇ ਦੋ ਉੱਥੋਂ ਸੀਗੀਆਂ ਸਰਸੇ ਤੋਂ, ਇੱਕ ਉਹ ਕੁੜੀ ਜਿਹੜੀ ਦੀ ਡੈਥ ਹੋ ਗਈ ਉਹ ਨਾਲ ਸੀਗੀ।
ਮੇਰਾ ਨਾਮ ਪ੍ਰਿਆ। ਉਹ ਕੱਲ੍ਹ ਆਏ ਸੀ ਮੰਮੀ ਕੋਲੇ, ਮੰਮੀ ਨੂੰ ਕਹਿੰਦੇ ਸੀ ਵੀ ਐਂ ਕਰਕੇ ਵੀ ਪ੍ਰਿਆ ਨੂੰ ਕਹਿ ਦਿਓ ਵੀ ਮੁੱਕਰ ਜੂ ਗਵਾਹੀ, ਵੀ ਅਸੀਂ ਪੈਸੇ ਦੇ ਦਾਂਗੇ, ਵੀ ਨਹੀਂ ਫਿਰ ਵੀ ਪ੍ਰਿਆ ਨੂੰ ਅਸੀਂ ਵੀ ਦੇਖ ਲਾਂਗੇ, ਵੀ ਕਹਿ ਧਮਕੀ ਦਿੰਦੇ ਸੀ ਮੰਮੀ ਨੂੰ ਆ ਕੇ, ਕਿਉਂਕਿ ਮੈਂ ਉਸ ਟਾਈਮ ਅਸੀਂ ਚਾਰ ਜਣੇ ਸਟੇਜ 'ਤੇ ਸੀਗੇ। ਅਸੀਂ ਜਦੋਂ ਕੁੜੀ ਨੂੰ ਗੋਲੀ ਲੱਗੀ ਸੀ, ਮੈਂ ਉਹਨਾਂ ਦਾ ਗਵਾਹ ਸੀਗੀ। ਮੈਂ ਤਾਂ ਕਰਕੇ ਕਹਿੰਦੇ ਸੀ ਮੰਮੀ ਨੂੰ ਵੀ ਐਂ ਕਰਕੇ ਵੀ ਮੁੱਕਰ ਜਾਣ, ਨਹੀਂ ਫਿਰ ਇਹਨੂੰ ਵੀ ਅਸੀਂ ਦੇਖ ਲਾਂਗੇ ਪ੍ਰਿਆ ਨੂੰ, ਵੀ 1.5 ਸਾਲ ਬਾਅਦ ਅਸੀਂ ਬਾਹਰ ਆਵਾਂਗੇ, ਫਿਰ ਕਿਹੜਾ ਬਚ ਜੂਗੀ ਇਹ, ਵੀ ਬਠਿੰਡੇ 'ਚ ਰਹਿਣ ਨਹੀਂ ਦੇਣਾ ਇਹਨਾਂ ਨੂੰ। ਉਹ ਭਾਈ ਬਖਤੌਰ ਤੋਂ ਸੀਗਾ ਹੈਪੀ ਨਾਂ ਦਾ ਮੁੰਡਾ, ਪਹਿਲਾਂ ਵਾਲੇ ਸੀਜ਼ਨ 'ਚ ਗੱਡੀ ਲੈ ਕੇ ਆਉਂਦਾ ਹੁੰਦਾ ਸੀ, ਤਾਂ ਕਰਕੇ ਮੰਮੀ ਇੱਧਰ ਮੰਮੀ ਉਹਨੇ ਛੱਡ ਕੇ ਗਿਆ ਮੈਨੂੰ ਦੋ ਤਿੰਨ ਵਾਰੀ, ਤਾਂ ਕਰਕੇ ਮੰਮੀ ਦਾ ਘਰ ਜਾਣਦਾ ਸੀਗਾ ਉਹ। ਕੱਲ੍ਹ ਫਿਰ ਆਇਆ ਸੀ ਮੰਮੀ ਕੋਲ, ਮੰਮੀ ਨੂੰ ਧਮਕੀ ਦੇ ਦੇ ਕੇ ਗਏ ਉਹ।